ਅੱਜ ਸਵੇਰੇ 9 ਵਜੇ ਅਸੀਂ ਐਮਐਲਏ ਸਾਹਿਬ ਦੇ ਘਰੇ ਸੀਗੇ, ਮਾਨਯੋਗ ਦਲਜੀਤ ਸਿੰਘ ਗਰੇਵਾਲ ਜੀ ਦੇ ਘਰੇ। ਉਹਨਾਂ ਨੇ ਸਾਨੂੰ ਸਾਹਮਣੇ ਕਾਨਫਰੰਸ ਦੇ ਉੱਤੇ ਐਸਸੀ ਸਾਹਿਬ ਨੂੰ, ਨਗਰ ਨਿਗਮ ਨੂੰ ਗੁਹਾਰ ਲਾਈ ਵੀ ਤੁਹਾਨੂੰ ਰਾਤ ਦਾ ਜਿਹੜਾ ਕੰਮ ਕਿਹਾ ਹੋਇਆ ਤੁਸੀਂ ਕੀਤਾ ਕਿਉਂ ਨਹੀਂ? ਮਤਲਬ ਆਹ ਕੰਮ ਕਰਦੇ ਨੇ ਐਮਐਲਏ ਸਾਹਿਬ, ਸਿਰਫ ਫੋਨ ਤੇ ਇੱਕ ਗੁਹਾਰ ਲਾਤੀ ਔਰ ਕੰਮ ਹੋ ਜਾਏਗਾ। ਕਿਉਂ ਪ੍ਰਸ਼ਾਸਨ ਸੁੱਤਾ ਪਿਆ ਵਾ? ਇਹਦਾ ਮਤਲਬ ਸਾਫ਼-ਸਾਫ਼ ਨਜ਼ਰ ਆ ਰਿਹਾ ਵਾ ਅੱਖਰਾਂ ਦੇ ਵਿੱਚ, ਇਹ ਵੋਟ ਜਿਹੜੀ ਪਾਈ ਕਿਸੇ ਨੂੰ ਗਈ ਹੈ, ਨਿਭਾ ਕੋਈ ਰਿਹਾ ਵਾ ਤੇ ਕੰਮ ਕੋਈ ਕਰ ਰਿਹਾ, ਦਿਖਾਵਾ ਕਿਸੇ ਤੋਂ ਕਰਾਇਆ ਜਾ ਰਿਹਾ।
40-40 ਹਜ਼ਾਰ ਰੁਪਇਆ, 50-50 ਹਜ਼ਾਰ ਰੁਪਇਆ ਇਹਨਾਂ ਦੀ ਤਨਖਾਹ ਹੈ, ਹੈਂ? ਤੇ ਪੌੜੀਆਂ ਅਸੀਂ ਚੁੱਕਦੇ ਫਿਰੀਏ, ਹੈਂ? ਤਾਰਾਂ ਟੁੱਟੀਆਂ ਨੇ। ਜੇ ਕਿਤੇ ਕੋਈ ਦਿਨ ਕੋਈ ਹਾਦਸਾ ਹੋ ਗਿਆ ਹੈ ਇਹਨਾਂ ਦੇ ਬਿਜਲੀ ਵਾਲਿਆਂ ਦੇ, ਅਸੀਂ ਐਮਐਲਏ ਸਾਹਿਬ ਦੇ ਇਹਦੇ ਸਿਰ ਲਾ ਕੇ ਮਰ ਜਾਂਗੇ।
ਨਗਰ ਸਤਕਰਤਾਰ ਨਗਰ ਵਾਲੇ ਦੀ ਮੋਟਰ ਤੇ ਖਰਾਬ ਦਾ 3 ਦਿਨ ਦਾ ਜਸਤਾ ਹੋ ਚੁੱਕਿਆ। ਕਹਿੰਦੇ ਜੀ ਇਲੈਕਸ਼ਨ ਡਿਊਟੀਆਂ ਦੇ ਵਿੱਚ ਸਾਰੇ ਬਿਜ਼ੀ ਨੇ, ਜਿੱਦਾਂ ਹੀ ਇਲੈਕਸ਼ਨ ਖਤਮ ਹੁੰਦੇ ਆ ਤੁਹਾਡੀ ਅਗਲੇ 2 ਘੰਟਿਆਂ ਦੇ ਵਿੱਚ ਮੋਟਰ ਠੀਕ ਹੋ ਜਾਏਗੀ। ਉਹ 2 ਘੰਟੇ ਤੇ ਅੱਜ ਦੇ ਮੈਂ ਕਹਿੰਦਾ 12 ਘੰਟੇ ਰਾਤ ਤੋਂ ਲਾ ਲਓ। ਹੁਣ ਅਸੀਂ ਰਾਤ ਨੂੰ ਉਸ ਮੋਟਰ ਦੀ ਵੀ ਰਾਖੀ ਕਰ ਰਹੇ ਹਾਂ ਔਰ ਹੁਣ ਵੀ ਹਾਲਾਤ ਇਹ ਨੇ, ਹਜੇ ਵੀ ਮੋਟਰ ਠੀਕ ਨਹੀਂ ਹੋਈ।
ਵੋਟ ਤਾਂ ਪਾਉਣ ਜਾਈਓ ਜੇ ਤੁਹਾਡੇ ਅੰਦਰ ਟਰਾਂਸਫਾਰਮ ਲੱਗ ਜਾਏਗਾ। ਸਾਡੇ ਕੋਈ ਟਰਾਂਸਫਾਰਮ ਲੱਗਿਆ ਖੰਭੇ ਲਾ ਰੱਖ ਕੇ ਚਲੇ ਗਿਆ, ਕੋਈ ਟਰਾਂਸਫਾਰਮ ਨਹੀਂ ਆਇਆ ਇੱਥੇ ਸਾਡੇ ਕੋਲ।
ਪਹਿਲਾਂ ਆ ਕੇ ਖੰਭੇ
ਸਰ, ਲਾਈਟ ਦੀ ਇੰਨੀ ਪਰੇਸ਼ਾਨੀ, ਅਸੀਂ ਇੰਨੇ ਪਰੇਸ਼ਾਨ ਹੋਏ ਪਏ ਆ।
ਸਿਰਫ ਦੋ ਕੁੰਡੀਆਂ ਦੇ ਸਹਾਰੇ ਤਾਰ ਅੜੀ ਹੋਈ ਹੈ, ਮੇਨ ਤਾਰ ਹੈ, ਤੇ ਤੁਸੀਂ ਹਿਸਾਬ ਲਾ ਲਓ ਫੇਸ ਦੀ ਮੇਨ ਤਾਰ ਹੈ। ਜੇ ਕੱਲ ਨੂੰ ਕੋਈ ਹਾਦਸਾ ਵਾਪਰ ਗਿਆ, ਮੈਂ ਮੂੰਹ ਤੇ ਕਹਿ ਰਿਹਾ ਬਿਜਲੀ ਪ੍ਰਸ਼ਾਸਨ ਨੂੰ, ਮੈਂ ਇੱਧਰ ਵੜਨ ਨਹੀਂ ਦਊਂਗਾ ਕਿਸੇ ਬਿਜਲੀ ਪ੍ਰਸ਼ਾਸਨ ਨੂੰ। ਜੇ ਇੱਧਰ ਇਹ ਤਾਰ ਦੇ ਹਾਦਸਾ ਹੋਣ ਤੋਂ ਬਾਅਦ ਕੋਈ ਅੰਦਰ ਆਇਆ, ਇਸ ਇਲਾਕੇ ਦੇ ਵਿੱਚ ਉਹ ਜੁੱਤੀਆਂ ਦਾ ਪੀਰ ਹੋਏਗਾ।
पूरे 15 दिन हो गए, हर रोज रात को फोन करना पड़ता है, जबकि मुझे एमएलए साहब ने ये भी कल बात बोली है कि तू 11 बजे फोन करती है, मैं फोन उठाता हूँ। फोन उठाने के बाद आप काम करते हो? आप ये देखो, हमने पूरी पूरी रात हम बाहर बैठ के गुजार रहे हैं।
ਤੇ ਵੀ ਮੌਕਾ ਮਿਲਿਆ, ਆਪਣਾ ਲੈਟਰ ਉੱਥੇ ਪਹੁੰਚਾਇਆ।
ਉਹ ਹਮੇਸ਼ਾ ਇੱਕੋ ਗੱਲ ਕਰਦੇ ਆ, ਟਰਾਂਸਫਾਰਮਰ ਪਾਸ ਹੈ, ਟਿਊਬਵੈਲ ਪਾਸ ਹੈ। ਜੇ ਦੋਨੋਂ ਚੀਜ਼ਾਂ ਪਾਸ ਨੇ ਤੇ ਲੱਗਦੀਆਂ ਕਿਉਂ ਨਹੀਂ ਪਈਆਂ? ਕੰਮ ਕਿਉਂ ਨਹੀਂ ਕਰਵਾ ਰਹੇ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਟਿੱਬਾ ਰੋਡ ਦੇ ਉੱਤੇ ਮੌਜੂਦ ਹਾਂ। ਟਿੱਬਾ ਰੋਡ ਦੇ ਉੱਤੇ ਮੌਜੂਦ ਇਸ ਕਰਕੇ ਹੈਗੇ, ਕੱਲ ਨੂੰ ਵੋਟਾਂ ਸੀਗੀਆਂ, ਵੋਟਾਂ ਪੈ ਗਈਆਂ ਤੇ ਸਮਾਂ ਲੰਘ ਗਿਆ, ਲੇਕਿਨ ਪਾਰਟੀਆਂ ਜਿਹੜੀਆਂ ਨੇ, ਪਾਰਟੀਆਂ ਆਪਣੇ ਆਪਣੇ ਘਰਾਂ ਨੂੰ ਬੈਠੀਆਂ ਹੋਣਗੀਆਂ ਹੁਣ, ਕਿਤੇ ਕਈ ਨਾ ਘੁੰਮਣ ਗਏ ਹੋਣਗੇ ਕਿ 4 ਤਰੀਕ ਨੂੰ ਰਿਜ਼ਲਟ ਆਣਾ ਵਾ। ਲੇਕਿਨ ਹੁਣ ਪੋਲਿੰਗ ਰਿਜ਼ਲਟ ਦੱਸੀਏ ਤਾਂ ਬੀਜੇਪੀ ਅੱਗੇ ਜਾ ਰਹੀ ਸੀਗੀ, ਲੇਕਿਨ ਕਈ ਪਾਸੇ ਜਿਹੜੀ ਹੈ ਅਦਰ ਸਟੇਟ ਦੇ ਵਿੱਚ ਕਾਂਗਰਸ ਅੱਗੇ ਜਾ ਰਹੀ ਹੈ, ਕਈ ਪਾਸੇ ਅਦਰ ਸਟੇਟ ਦੇ ਵਿੱਚ ਝਾੜੂ ਅੱਗੇ ਜਾ ਰਿਹਾ ਵਾ, ਲੇਕਿਨ ਇੱਥੇ ਝਾੜੂ ਦਾ ਹੀ ਪੁਤਲਾ ਫੂਕ ਦਿੱਤਾ ਗਿਆ ਵਾ। ਝਾੜੂ ਦਾ ਪੁਤਲਾ ਪੰਜਾਬ ਦੇ ਵਿੱਚ ਤਾਂ ਬਰਕਰਾਰ ਹੈ। ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਝਾੜੂ ਦਾ ਪੁਤਲਾ ਕਿਉਂ ਫੂਕਤਾ?
ਸਿਰਫ ਝਾੜੂ ਦਾ ਪੁਤਲਾ ਨਹੀਂ ਫੂਕਿਆ, ਮੌਜੂਦਾ ਸਰਕਾਰ ਨੂੰ ਇੱਕ ਗੁਹਾਰ ਮਾਰੀ ਹੈ ਕਿ ਮੌਜੂਦਾ ਸਰਕਾਰ ਦੇ ਹਾਲਾਤ ਇਹ ਨੇ, ਭਾਵੇਂ ਉਹਦੇ ਜਿਹੜਾ ਵੀ ਆਉਣ ਵਾਲਾ ਨੁਮਾਇੰਦਾ ਇਸ ਟਾਈਮ ਜਿਹੜਾ ਵੀ ਉਹਦੇ ਤੇ ਸੇਵਾ ਨਿਭਾ ਰਿਹਾ, ਉਹ ਸੇਵਾ ਸਿਰਫ ਨਾਮ ਮਾਤਰ ਰਹਿ ਜਾਂਦੀ ਹੈ। ਅੱਜ ਸਵੇਰੇ 9 ਵਜੇ ਅਸੀਂ ਐਮਐਲਏ ਸਾਹਿਬ ਦੇ ਘਰੇ ਸੀਗੇ, ਮਾਨਯੋਗ ਦਲਜੀਤ ਸਿੰਘ ਗਰੇਵਾਲ ਜੀ ਦੇ ਘਰੇ। ਉਹਨਾਂ ਨੇ ਸਾਨੂੰ ਸਾਹਮਣੇ ਕਾਨਫਰੰਸ ਦੇ ਉੱਤੇ ਐਸਸੀ ਸਾਹਿਬ ਨੂੰ, ਨਗਰ ਨਿਗਮ ਨੂੰ ਗੁਹਾਰ ਲਾਈ ਵੀ ਤੁਹਾਨੂੰ ਰਾਤ ਦਾ ਜਿਹੜਾ ਕੰਮ ਕਿਹਾ ਹੋਇਆ ਤੁਸੀਂ ਕੀਤਾ ਕਿਉਂ ਨਹੀਂ? ਮਤਲਬ ਆਹ ਕੰਮ ਕਰਦੇ ਨੇ ਐਮਐਲਏ ਸਾਹਿਬ, ਸਿਰਫ ਫੋਨ ਤੇ ਇੱਕ ਗੁਹਾਰ ਲਾਤੀ ਔਰ ਕੰਮ ਹੋ ਜਾਏਗਾ। ਕਿਉਂ ਪ੍ਰਸ਼ਾਸਨ ਸੁੱਤਾ ਪਿਆ ਵਾ? ਇਹਦਾ ਮਤਲਬ ਸਾਫ਼-ਸਾਫ਼ ਨਜ਼ਰ ਆ ਰਿਹਾ ਵਾ ਅੱਖਰਾਂ ਦੇ ਵਿੱਚ, ਇਹ ਵੋਟ ਜਿਹੜੀ ਪਾਈ ਕਿਸੇ ਨੂੰ ਗਈ ਹੈ, ਨਿਭਾ ਕੋਈ ਰਿਹਾ ਵਾ ਤੇ ਕੰਮ ਕੋਈ ਕਰ ਰਿਹਾ, ਦਿਖਾਵਾ ਕਿਸੇ ਤੋਂ ਕਰਾਇਆ ਜਾ ਰਿਹਾ। ਉਹੀ ਹਾਲਾਤ ਇੱਥੇ ਦਿਸ ਰਹੇ ਨੇ। ਜਿਵੇਂ ਦੇਖ ਰਹੇ ਹੋ ਤੁਸੀਂ, ਸਾਡੇ ਇਲਾਕੇ ਦੇ ਵਿੱਚ ਨਾ ਬੱਤੀ ਹੈ, ਨਾ ਪਾਣੀ ਹੈ, ਤੇ ਨਗਰ ਨਿਗਮ ਪ੍ਰਸ਼ਾਸਨ ਆ ਕੇ ਇੱਥੇ ਸਿਰਫ ਆਪਣੀ ਫਾਰਮੈਲਿਟੀ ਕਰਕੇ ਤੁਰ ਜਾਂਦਾ। ਕੀ ਇਹ ਐਮਐਲਏ ਸਾਹਿਬ ਦੀ ਡਿਊਟੀ ਹੈ?
ਸਾਡਾ ਇਲਾਕਾ ਜਿਹੜਾ ਜੀ ਟਿੱਬਾ ਰੋਡ ਫੋਕਲ ਪੁਆਇੰਟ ਹੈ। ਮੈਂ ਕਹਿੰਦਾ ਚੀਫ ਸਾਹਿਬ ਨੂੰ ਪੁੱਛੋ, ਬਿਜਲੀ ਮਹਿਕਮੇ ਨੂੰ, ਉੱਥੇ ਸੁੱਤੇ ਕੀ ਕਰ ਰਹੇ ਨੇ ਏਸੀਆਂ ਦੇ ਵਿੱਚ ਬਹਿ ਕੇ? ਜੇਠ ਦਾ ਮਹੀਨਾ ਚੱਲ ਰਿਹਾ, ਲੋਕਾਂ ਨੂੰ ਤੁਸੀਂ ਬਿਜਲੀ ਫ੍ਰੀ ਦਾ ਨਾਰਾ ਲਾ ਰਹੇ ਹੋ, ਸਾਡੇ ਘਰ ਤਾਂ ਪੇਡ ਬਿਜਲੀ ਵੀ ਨਹੀਂ ਆ ਰਹੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ, Ludhiana Live ਤੋਂ ਪੱਤਰਕਾਰ।
ਹਾਂਜੀ।
ਐਕਸੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਸੀਗਾ, ਗੋਪਾਲ ਨਗਰ ਚੌਂਕ ਦੀ ਲਾਈਟ ਜਿਹੜੀ ਹੈ ਰਾਤ ਦੀ ਨਹੀਂ ਆਈ ਹੋਈ, ਦਿੱਕਤ ਸਮੱਸਿਆ ਕੀ ਹੈ? ਜਈ ਨੇ ਤੁਹਾਨੂੰ ਇਤਲਾਹ ਦਿੱਤੀ? ਜੀਕੇ ਸਟੇਟ ਤੇ B state.
GK state ਆ ਗਿਆ ਨਾਮ।
Hello.
GK estate B block ਦੀ ਕੰਪਲੇਂਟ ਆਈ ਹੋਈ ਹੈ ਜੀ, ਆਪਾਂ ਸਟਾਫ ਭੇਜ ਰਹੇ ਹਾਂ ਉੱਥੇ ਕੋਈ।
ਅੱਛਾ, ਸਟਾਫ ਭੇਜ ਰਹੇ ਹੋ। ਕਿੰਨੀ ਦੇਰ ਤੱਕ?
ਇਹ ਤਾਂ ਰਾਤ ਦਾ ਸਟਾਫ ਚੱਲਿਆ ਜੀ।
ਕਿੰਨੀ ਦੇਰ ਤੱਕ ਸਰ ਹੋ ਸਕਦਾ?
ਅੱਧੇ ਘੰਟੇ ਚ ਆ ਜਾਏਗੀ।
ਅੱਧੇ ਘੰਟੇ ਤੱਕ ਆ ਜੂਗੀ, ਲੇਕਿਨ ਇੱਥੇ ਲੋਕ ਕਹਿ ਰਹੇ ਕਿ ਰਾਤ ਦੇ ਹੀ ਫੋਨ ਕੀਤੇ ਜਾ ਰਹੇ ਨੇ। ਸਰ, ਕਾਈਂਡਲੀ ਸਰ, ਜੇਠ ਦਾ ਮਹੀਨਾ ਹੈਗਾ, ਲਾਈਟ ਜਿਹੜੀ ਹੈ ਤੁਹਾਨੂੰ ਵੀ ਪਤਾ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ। ਅੱਧੇ ਘੰਟੇ ਤੱਕ ਆ ਜੂਗੀ ਸਰ ਵੈਸੇ?
ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਐਕਸ਼ਨ ਸਾਹਿਬ। ਹੈਲੋ। ਚਲੋ, ਅੱਧੇ ਘੰਟੇ ਤੱਕ ਆ ਜੂਗੀ। ਟਾਈਮ ਤੁਹਾਨੂੰ ਮੈਂ ਦੱਸ ਦੇਵਾਂ, ਵੈਸੇ 11:30 ਹੋਏ ਨੇ, 12:30 ਵਜੇ ਤੱਕ ਆ ਕਹਿੰਦੇ ਲਾਈਟ ਆ ਜਾਏਗੀ।
ਤੇ ਰਹੀ ਗੱਲ ਮੋਟਰ ਦੀ, ਜਿਹਦੇ ਲਈ ਅਸੀਂ ਰਾਤ ਦੇ 3 ਦਿਨਾਂ ਦੇ ਉੱਤੋਂ ਅਸੀਂ ਦਿਨ ਰਾਤ ਚੌਂਕੀ ਕਰ ਰਹੇ ਹਾਂ। ਅਸੀਂ ਇੱਕ ਮੋਟਰ ਕਦੀ ਜਾ ਕੇ ਰਾਖੀ ਕਰਦੇ ਹਾਂ, ਕਦੀ ਦੂਜੀ ਮੋਟਰ ਦੀ ਰਾਖੀ ਕਰਦੇ ਹਾਂ। ਸਾਨੂੰ ਇੱਥੇ ਪਾਰਟੀ ਬਾਜੀ।
ਮੋਟਰਾਂ ਦੇ ਕੀ ਹੁੰਦਾ?
ਮੋਟਰ ਦੇ ਵਿੱਚ ਜਿਹੜਾ ਪਾਣੀ ਦਾ ਮਸਲਾ, ਜਿਹੜਾ ਸਰਕਾਰੀ ਜਿਹੜੀਆਂ ਮੋਟਰਾਂ ਨੇ, ਉਹਨਾਂ ਦੇ ਵਿੱਚ ਇੱਕ ਮੋਟਰ ਇਹਨਾਂ ਨੇ ਸਤਕਾਰ ਨਗਰ, ਸਤਕਰਤਾਰ ਨਗਰ ਵਾਲੇ ਦੀ ਮੋਟਰ ਦੇ ਖਰਾਬ ਦਾ 3 ਦਿਨ ਦਾ ਜਸਤਾ ਹੋ ਚੁੱਕਿਆ। ਕਹਿੰਦੇ ਜੀ ਇਲੈਕਸ਼ਨ ਡਿਊਟੀਆਂ ਦੇ ਵਿੱਚ ਸਾਰੇ ਬਿਜ਼ੀ ਨੇ, ਜਿੱਦਾਂ ਹੀ ਇਲੈਕਸ਼ਨ ਖਤਮ ਹੁੰਦੇ ਆ ਤੁਹਾਡੀ ਅਗਲੇ 2 ਘੰਟਿਆਂ ਦੇ ਵਿੱਚ ਮੋਟਰ ਠੀਕ ਹੋ ਜਾਏਗੀ। ਉਹ 2 ਘੰਟੇ ਤੇ ਅੱਜ ਦੇ ਮੈਂ ਕਹਿੰਦਾ 12 ਘੰਟੇ ਰਾਤ ਤੋਂ ਲਾ ਲਓ। ਹੁਣ ਅਸੀਂ ਰਾਤ ਨੂੰ ਉਸ ਮੋਟਰ ਦੀ ਵੀ ਰਾਖੀ ਕਰ ਰਹੇ ਹਾਂ ਔਰ ਹੁਣ ਵੀ ਹਾਲਾਤ ਇਹ ਨੇ, ਹਜੇ ਵੀ ਮੋਟਰ ਠੀਕ ਨਹੀਂ ਹੋਈ। 9 ਵਜੇ ਅਸੀਂ ਐਮਐਲਏ ਸਾਹਿਬ ਦੇ ਘਰੇ ਸੀਗੇ ਔਰ ਐਮਐਲਏ ਸਾਹਿਬ ਕਹਿੰਦੇ ਵੀ ਤੁਹਾਡੇ ਕੋਲ 2 ਘੰਟੇ 'ਚ ਮੋਟਰ ਚੱਲ ਜਾਏਗੀ, ਤੇ ਅੱਜ ਤੁਸੀਂ ਹਿਸਾਬ ਲਾ ਲਓ ਕੀ ਟਾਈਮ ਹੋ ਚੁੱਕਾ ਹੈ।
ਕਿਹੜੇ ਇਲਾਕੇ ਦੀ ਮੋਟਰ ਹੈ?
ਸਤਕਰਤਾਰ ਨਗਰ ਦੀ ਮੋਟਰ ਖਰਾਬ ਹੈ।
ਐਕਸ਼ਨ ਸਾਹਿਬ, ਐਸਡੀਓ ਸਾਹਿਬ, ਕੀ ਹਾਲ ਨੇ? ਕੋ ਸਤਕਾਰ ਨਗਰ ਦੀ ਜਿਹੜੀ ਮੋਟਰ ਦਾ ਕੋਈ ਇਸ਼ੂ ਹੈਗਾ, ਉਹ ਕਦ ਤੱਕ ਠੀਕ ਹੋ ਜਾਏਗਾ?
ਬੰਦੇ ਲੱਗੇ ਹੋਏ ਆ ਜੀ, ਮੋਟਰ ਲੋਅਰ ਕਰ ਰਹੇ ਆ, ਬੰਦੇ ਲੱਗੇ ਹੋਏ ਆ ਜੀ।
ਬੰਦੇ ਲੱਗੇ ਹੋਏ ਨੇ, ਕਦੋਂ ਤੱਕ ਪਾਣੀ ਦੀ ਸਮੱਸਿਆ ਦਾ ਹੱਲ ਹੋ ਜਾਊਗਾ?
ਘੰਟਾ ਹੋਰ ਤੇ ਘੰਟੇ ਤੱਕ ਕੋਲ ਚੱਲ।
ਘੰਟੇ ਤੱਕ ਹੋ ਜਾਊਗਾ। ਬਹੁਤ ਬਹੁਤ ਸ਼ੁਕਰੀਆ। ਇਹ ਚਲੋ ਜੀ, ਸਾਡੇ ਨਾਲ ਐਸਡੀਓ ਸੀਗੇ ਕਾਰਪੋਰੇਸ਼ਨ ਦੇ। ਤੁਹਾਡੀ ਦੋਨੋਂ ਸਮੱਸਿਆ ਦਾ ਹੱਲ ਹੋ ਗਿਆ।
10 ਵਜੇ ਦਾ ਸਾਨੂੰ ਟਾਈਮ ਦਿੱਤਾ ਸੀ ਜੀ।
ਮੈਂ ਹੁਣ ਤੁਹਾਡੇ ਕੋਲ ਆਇਆ।
ਪਹਿਲੇ ਕਹਿੰਦੇ ਸੀ 5 ਵਜੇ ਹੋਏਗਾ।
ਮੋਟਰ ਤਾਂ ਵੀ ਨਹੀਂ ਠੀਕ ਹੋਣੀ, ਉਹਨੇ ਪੀਤੀ ਪਈ ਹੈ ਦਾਰੂ, ਉਹਨੇ ਦਾਰੂ ਪੀਤੀ ਹੋਈ ਹੈ। ਮੈਂ ਹੁਣ ਹੋ ਕੇ ਆਇਆ, ਮੈਂ ਹੁਣ ਹੋ ਕੇ ਆਇਆ, ਉਹਨੇ ਦਾਰੂ ਪੀਤੀ ਪਈ ਹੈ।
ਇਹਨਾਂ ਨੇ ਇੱਧਰ ਦਾ ਨੁਮਾਇੰਦਾ ਬਣਾਇਆ, ਵਿਜੇ ਕੁਮਾਰ ਇੱਕ ਬੰਦਾ ਹੈ। ਜਿਹੜਾ ਵਿਜੇ ਕੁਮਾਰ ਹੈ, ਉਹਦੇ ਨਾਲ ਸਵੇਰੇ ਸਾਡੀ ਹੱਥਾਪਾਈ ਵੀ ਹੋਈ ਹੈ। ਉਹਨੂੰ ਸੁਪਰਵਾਈਜ਼ਰ ਬਣਾ ਕੇ ਇੱਥੇ ਭੇਜਿਆ ਹੋਇਆ ਵਾ ਡਿਊਟੀ ਦੇ ਲਈ।
ਫੜਿਆ ਤਾਂ ਭੱਜ ਗਿਆ।
ਐਮਐਲਏ ਸਾਹਿਬ ਨੇ ਸਵੇਰੇ ਸਾਡੇ ਸਾਹਮਣੇ ਕਾਨਫਰੰਸ ਤੇ ਉਹਨੂੰ ਵਿਜੇ ਨੂੰ ਕਿਹਾ ਵੀ ਤੂੰ 6 ਟੈਂਕਰ ਇਸ ਇਲਾਕੇ ਦੇ ਵਿੱਚ ਰਾਤ ਦੇ ਕਹੇ ਹੋਏ ਨੇ, ਕਿਉਂ ਨਹੀਂ ਭੇਜੇ? ਜਦੋਂ ਸਵੇਰੇ ਉਹਨੂੰ ਕਿਹਾ ਜੀ, ਉਹਨਾਂ ਜੀ ਹਜ਼ੂਰੀ ਕਰਕੇ ਕਹਿੰਦਾ ਜੀ 2 ਟੈਂਕਰ ਆ ਗਏ ਨੇ। ਅਸੀਂ ਕਿਹਾ ਚਲੋ ਉਹ ਵੀ ਦੇਖਦੇ ਹਾਂ। ਅਸੀਂ ਉਧਰੋਂ ਖਹਿੜਾ ਛੁਡਾ ਕੇ ਇੱਧਰ ਆਏ ਹਾਂ, ਇੱਕ ਵੀ ਟੈਂਕਰ ਨਹੀਂ ਆਇਆ। ਉਹਦੇ ਬੂਹੇ ਅੱਗੇ ਟੈਂਕਰ ਖੜਾ ਹੈ, ਕਲੋਨੀ ਦੇ ਵਿੱਚ ਟੈਂਕਰ ਖੜਾ ਹੈ, ਜਦਕਿ ਕਲੋਨੀ ਦਾ ਇੱਕ ਬੰਦਾ ਵੀ ਉੱਥੇ ਗੁਹਾਰ ਲਾਣ ਨਹੀਂ ਆ ਰਿਹਾ ਵੀ ਸਾਨੂੰ ਪਾਣੀ ਦੀ ਲੋੜ ਹੈ, ਜਦਕਿ ਉਹਦੇ ਬੂਹੇ ਅੱਗੇ ਟੈਂਕਰ ਖੜਾ ਹੈ। ਤੇ ਜਦੋਂ ਅਸੀਂ ਉਹਨੂੰ ਪੁੱਛਿਆ ਵੀ ਤੂੰ 6 ਟੈਂਕਰ ਤੈਨੂੰ ਕਹੇ ਗਏ ਨੇ ਰਾਤ ਦੇ, ਜਿਹੜੇ ਇਲਾਕੇ ਦੇ ਵਿੱਚ ਸਾਰੇ ਭੱਜਦੇ ਪਏ ਨੇ, ਉਹਨਾਂ ਦਾ ਕੀ ਅਸੂਲ ਹੈ? ਤੇ ਉਹ ਜਨਾਬ ਜੀ ਸਾਡੇ ਤੋਂ ਹੱਥ ਬਚਾ ਕੇ ਉਲਟਾ ਸਾਡੇ ਤੇ ਇਲਜ਼ਾਮ ਲਾ ਰਹੇ ਨੇ ਵੀ ਸਾਡੇ ਨਾਲ ਹੱਥਾਪਾਈ ਕੀਤੀ ਉਹਨੇ।
ਲੇਕਿਨ ਇਲੈਕਸ਼ਨ ਤਾਂ ਹੋ ਗਏ ਨੇ, ਡਿਊਰਿੰਗ ਇਲੈਕਸ਼ਨ ਤੋਂ ਬਾਅਦ ਹੁਣ ਤੁਸੀਂ ਇੰਨੇ ਤੜਪ ਰਹੇ ਹੋ।
ਸਾਨੂੰ ਇਹ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਜਾ ਚੁੱਕੇ ਸੀਗੇ, ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਵੀ ਇਲੈਕਸ਼ਨ ਖਤਮ ਹੋ ਲੈਣ ਤੋਂ, ਸਾਰੇ ਡਿਊਟੀਆਂ 'ਚ ਬਿਜ਼ੀ ਨੇ, ਸਾਰੇ ਪਾਸੇ ਜਿਹੜਾ ਇਲੈਕਸ਼ਨ ਦੇ ਉੱਤੇ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿੱਦਾਂ ਹੀ ਇਲੈਕਸ਼ਨ ਖਤਮ ਹੁੰਦੇ ਆ ਤੁਹਾਡੇ ਸਾਰੇ ਕੰਮ ਹੁੰਦੇ ਰਹਿਣਗੇ ਔਰ 1 ਮਿੰਟ ਤੋਂ ਪਹਿਲਾਂ ਕੰਮ ਕਰਾਵਾਂਗੇ, ਇਹ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ। ਅਸੀਂ ਜਿੱਦਾਂ ਹੀ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਸਵੇਰੇ ਅਸੀਂ ਜਾ ਕੇ ਐਮਐਲਏ ਸਾਹਿਬ ਦੇ ਘਰੇ ਬੈਠੇ ਆ, ਉਸ ਤੋਂ ਬਾਅਦ ਆਹ ਹਾਲਾਤ ਆ ਚੁੱਕੇ ਨੇ।
ਮਤਦਾਨ ਮਤ ਨਾਲ ਹੀ ਦਿੱਤਾ ਤੁਸੀਂ ਸਾਰਿਆਂ ਨੇ?
ਆਹ ਦੇਖੋ ਜੀ।
ਹਾਂਜੀ। ਸਾਡੇ ਐਮਐਲਏ ਸਾਹਿਬ ਨੇ ਕਿਹਾ ਸੀਗਾ, ਅਸੀਂ ਜਗਰਾਤਾ ਕਰਾਇਆ ਸੀਗਾ ਇਹ ਬੀ ਬਲਾਕ ਵਿੱਚ, ਐਮਐਲਏ ਸਾਹਿਬ ਆਏ ਸੀਗੇ, ਸਾਨੂੰ ਕਹਿ ਕੇ ਵੋਟ ਤਾਂ ਪਾਉਣ ਜਾਈਓ ਜੇ ਤੁਹਾਡੇ ਅੰਦਰ ਟਰਾਂਸਫਾਰਮ ਲੱਗ ਜਾਏਗਾ। ਸਾਡੇ ਕੋਈ ਟਰਾਂਸਫਾਰਮ ਲੱਗਿਆ ਖੰਭੇ ਲਾ ਰੱਖ ਕੇ ਚਲੇ ਗਿਆ, ਕੋਈ ਟਰਾਂਸਫਾਰਮ ਨਹੀਂ ਆਇਆ ਇੱਥੇ ਸਾਡੇ ਕੋਲ।
ਪਹਿਲਾਂ ਆ ਕੇ ਖੰਭੇ
ਸਰ, ਲਾਈਟ ਦੀ ਇੰਨੀ ਪਰੇਸ਼ਾਨੀ, ਅਸੀਂ ਇੰਨੇ ਪਰੇਸ਼ਾਨ ਹੋਏ ਪਏ ਆ।
ਇੱਕ ਖਬਰ ਕੀਤੀ Ludhiana Live ਨੇ ਆ, ਪਿੱਛੇ ਟਰਾਂਸਫਾਰਮਰ ਲਗਵਾ ਕੇ ਦਿੱਤਾ 200 ਵਾਟ ਦਾ, 100 ਵਾਟ ਦਾ ਸੀਗਾ, 200 ਵਾਟ ਲਵਾਤਾ ਸੀ। ਅਸੀਂ ਜਦੋਂ ਪਹੁੰਚੇ ਆ, ਐਕਸੀਅਨ ਜਈ ਸਭ ਇੱਥੇ ਬੁਲਾ ਕੇ 7 ਵਜੇ ਚੇਂਜ ਕਰਾਤਾ ਸੀਗਾ। ਲੇਕਿਨ ਤੁਸੀਂ ਵੀ ਅਪੀਲ ਕਰੋ ਨਾ ਐਮਐਲਏ ਸਾਹਿਬ ਨੂੰ।
ਸਾਡੀ ਰਿਟਨ ਦੇ ਵਿੱਚ ਐਪਲੀਕੇਸ਼ਨ ਗਈ ਹੋਈ ਹੈ ਰਿਟਨ ਐਮਐਲਏ ਸਾਹਿਬ ਕੋਲੇ, ਟਰਾਂਸਫਾਰਮ ਦੀ, ਤਾਰਾਂ ਦੀ। ਤਾਰਾਂ ਜਾ ਕੇ ਹਾਲਾਤ ਵੇਖੋ, ਤਿੰਨ ਵਾਰੀ ਬੱਚੇ, ਛੋਟੇ ਬੱਚੇ ਨੇ। ਅੱਜ ਵੀ ਤਾਰ ਮੈਂ ਤੁਹਾਨੂੰ ਹੁਣੇ ਦਿਖਾ ਦਿੰਦਾ, ਮੇਰੇ ਦੇਖਦੇ ਦੇਖਦੇ ਜੇ ਨਾ ਗਿਰੀ ਤਾਂ ਮੇਰਾ ਨਾਮ ਵਟਾ ਦਿਓ। ਸਾਡੇ ਬੂਹੇ ਦੇ ਉੱਤੇ ਹੀ, ਗੇਟ ਦੇ ਉੱਤੇ ਹੀ ਸਿਰਫ ਦੋ ਕੁੰਡੀਆਂ ਦੇ ਸਹਾਰੇ ਤਾਰ ਅੜੀ ਹੋਈ ਹੈ, ਮੇਨ ਤਾਰ ਹੈ, ਤੇ ਤੁਸੀਂ ਹਿਸਾਬ ਲਾ ਲਓ ਫੇਸ ਦੀ ਮੇਨ ਤਾਰ ਹੈ। ਜੇ ਕੱਲ ਨੂੰ ਕੋਈ ਹਾਦਸਾ ਵਾਪਰ ਗਿਆ, ਮੈਂ ਮੂੰਹ ਤੇ ਕਹਿ ਰਿਹਾ ਬਿਜਲੀ ਪ੍ਰਸ਼ਾਸਨ ਨੂੰ, ਮੈਂ ਇੱਧਰ ਵੜਨ ਨਹੀਂ ਦਊਂਗਾ ਕਿਸੇ ਬਿਜਲੀ ਪ੍ਰਸ਼ਾਸਨ ਨੂੰ। ਜੇ ਇੱਧਰ ਇਹ ਤਾਰ ਦੇ ਹਾਦਸਾ ਹੋਣ ਤੋਂ ਬਾਅਦ ਕੋਈ ਅੰਦਰ ਆਇਆ, ਇਸ ਇਲਾਕੇ ਦੇ ਵਿੱਚ ਉਹ ਜੁੱਤੀਆਂ ਦਾ ਪੀਰ ਹੋਏਗਾ ਬਸ।
ਬੰਦ ਕਿਉਂ ਕੀਤਾ ਹੋਇਆ ਪੂਰਾ?
ਸਰ, ਅਸੀਂ A block ਤੇ B block ਦੇ ਬੰਦੇ ਨੇ ਇੱਥੇ, ਹੋਰ ਇੱਕ ਨਾਲ ਵਾਲੇ ਕਲੋਨੀ ਦੇ ਬੰਦੇ ਆ। ਬਿਜਲੀ ਦੇ ਐਸਡੀਓ ਤੇ ਪਾਣੀ ਦੇ ਐਸਡੀਓ ਨਾਲ ਗੱਲ ਚੱਲ ਰਹੀ ਲਗਾਤਾਰ। ਉਹ ਕਹਿੰਦੇ, ਉਹ ਮਹੀਨੇ ਤੋਂ ਕਹਿ ਰਹੇ ਕਿ ਤੁਹਾਡਾ ਕੰਮ ਕਰ ਦਾਂਗੇ, ਟਰਾਂਸਫਾਰਮਰ ਨਵਾਂ ਲਾ ਦਾਂਗੇ, ਟਿਊਬਵੈਲ ਨਵਾਂ ਲਾ ਦਾਂਗੇ, ਬਟ ਹਾਲੇ ਤੱਕ ਕਿਸੇ ਨੇ ਕੁਝ ਨਹੀਂ ਕੰਮ ਕੀਤਾ। ਅਸੀਂ ਐਮਐਲਏ ਸਾਡੇ ਕੋਲ ਵੀ ਹੋ ਕੇ ਗਏ ਕਿ ਇਸ ਵਾਰ ਤੁਹਾਡਾ ਪੱਕਾ ਲੱਗ ਜਾਣਾ, ਕੋਡ ਆਫ ਕੰਡਕਟ ਲੱਗਿਆ, ਇਸ ਤੋਂ ਬਾਅਦ ਲੱਗ ਜਾਊਗਾ, ਬਟ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਅਸੀਂ ਅੱਜ ਵਾਲਾ ਜਿਹੜਾ ਟਿਊਬਵੈਲ ਖਰਾਬ ਹੈ ਕਰਤਾਰ ਨਗਰ, ਇੱਕ ਮਤਲਬ 24 ਘੰਟੇ ਹੋ ਗਏ, ਪਾਣੀ ਬਿਲਕੁਲ
ਨਗਰ ਦੇ ਵਿੱਚ ਬੰਦਾ ਲੱਗਾ ਜਿਹੜਾ ਰਿਪੇਅਰ ਕਰ ਰਿਹਾ?
ਲੱਗੇ ਹੋਏ, ਦੋ ਬੰਦੇ ਲੱਗੇ ਹੋਏ ਨੇ, ਦੋ ਬੰਦੇ ਲੱਗੇ ਹੋਏ ਨੇ ਔਰ ਸਵੇਰ ਦੇ ਲੱਗੇ ਹੋਏ ਨੇ ਵਿਚਾਰੇ। ਮੈਂ ਵੇਖ ਕੇ ਆਇਆ, ਉਹ ਕੰਮ ਕਰ ਰਹੇ ਨੇ, ਪਰ ਉਹਨਾਂ ਕੋਲ ਕੰਮ ਹੋਣਾ ਨਹੀਂ, ਦੋ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ। ਵੱਡਾ ਟਿਊਬਵੈਲ ਹੈ ਭਾਈ ਸਾਹਿਬ, ਉੱਤੋਂ ਕੋਈ ਉਹਨਾਂ ਦੇ ਸਿਰ ਤੇ ਕੋਈ ਸੀਨੀਅਰ ਬੰਦਾ ਨਹੀਂ ਖੜਾ, ਲੇਬਰ ਹੈ ਉਹ। ਲੇਬਰ ਤੋਂ ਦੋ ਨਟ ਵੱਧ ਕਸਾ ਲਓਗੇ, ਘੱਟ ਲਵਾ ਲਓਗੇ, ਕੰਮ ਨਹੀਂ ਹੋਣਾ। ਔਰ ਫਿਰ ਵੀ ਉਹ ਹਿੰਮਤ ਮਾਰ ਕੇ ਇਹ ਕਹਿ ਰਹੇ ਨੇ, ਕਹਿੰਦੇ 2 ਘੰਟੇ 'ਚ ਅਸੀਂ ਟਿਊਬਵੈਲ ਚਲਾ ਦਾਂਗੇ।
ਟਾਈਮ ਤਾਂ ਲੱਗੇਗਾ ਕਿਉਂਕਿ ਟਿਊਬਵੈਲ ਦੀ ਮੋਟਰ ਥੱਲੋਂ ਕੱਢਣੀ ਹੁੰਦੀ ਹੈ ਹੇਠਾਂ 350, 150।
ਲੇਕਿਨ ਕੋਈ ਨਾ ਕੋਈ ਸੀਨੀਅਰ ਆਦਮੀ ਨਾਲ ਬਹਿਣਾ ਚਾਹੀਦਾ ਨਾ ਉਹਨਾਂ ਦੇ, ਕਿ ਜਿਹੜੇ ਆਪਣੇ ਮਾਰਗਦਰਸ਼ਨ ਚ ਉਹਨਾਂ ਕੋਲ ਕੰਮ ਕਰਵਾਵੇ। ਉਹ ਦੋ ਲੇਬਰ ਬੈਠੀ ਹੈ, ਲੇਬਰ ਕਿੰਨਾ ਕੰਮ ਕਰੂਗੀ? ਕੋਈ ਨਾ ਕੋਈ ਸੀਨੀਅਰ ਆਦਮੀ ਆ ਕੇ ਆਪਣੀ ਨਿਗਰਾਨੀ ਚ ਉਹਨਾਂ ਕੋਲ ਕੰਮ ਕਰਵਾਵੇ ਤੇ ਜਲਦ ਤੋਂ ਜਲਦ ਪਾਣੀ ਸਪਲਾਈ ਕਰਾਵੇ।
ਮੈਨੂੰ ਇਹ ਨਹੀਂ ਸਮਝ ਆ ਰਹੀ, ਸਾਡੇ ਏਰੀਏ ਦੇ ਵਿੱਚ 1.5 ਸਾਲ ਦਾ ਇੱਥੇ ਰੋਲਾ ਪੈ ਰਿਹਾ ਵੀ ਟਿਊਬਵੈਲ ਦੀ ਲੋੜ ਆ, ਟਿਊਬਵੈਲ ਦੀ ਲੋੜ ਆ, ਔਰ ਜਦ ਕਿ ਐਮਐਲਏ ਮਾਨਯੋਗ ਦਲਜੀਤ ਸਿੰਘ ਗਰੇਵਾਲ ਸਾਹਿਬ ਨੇ ਕਹਿ ਵੀ ਦਿੱਤਾ ਹੈ ਵੀ ਟਿਊਬਵੈਲ ਪਾਸ ਹੋ ਗਿਆ। ਉਹ ਪਾਸ ਹੋ ਕੇ ਕੀ ਕਿਤਾਬਾਂ 'ਚ ਐਮਸੀਐਲ ਦੀ ਜੇਬਾਂ 'ਚ ਪਿਆ ਵਾ? ਜਦੋਂ ਸਰਕਾਰ ਬਦਲੇਗੀ, ਫਿਰ ਬਾਅਦ ਵਿੱਚ ਅਸੀਂ ਹੋਰ ਮਿੰਨਤਾਂ ਕਰਾਂਗੇ, ਇਹੀ ਮਿੰਨਤਾਂ ਕਰਾਂਗੇ ਵੀ ਟਿਊਬਵੈਲ ਪਾਸ ਹੋ ਗਿਆ ਜੀ, ਉਹ ਤਾਂ ਉਹਨਾਂ ਦੀ ਸਰਕਾਰ 'ਚ ਹੋਇਆ ਸੀ, ਹੁਣ ਨਹੀਂ ਲੱਗਣਾ। ਸਾਨੂੰ ਆਹੀ ਲਾਰੇ ਲਾਈ ਜਾ ਰਹੇ ਨੇ ਵੀ ਅੱਜ ਟਿਊਬਵੈਲ ਲੱਗ ਜੂਗਾ, ਲੱਗ ਜੂਗਾ, ਇੱਥੇ ਲੱਗ ਜੂ, ਉੱਥੇ ਲੱਗ ਜੂ।
ਦੇਖੋ ਤਾਰਾਂ ਦਾ ਕੀ ਹਾਲ ਹੈ ਤੇ ਸਾਡੇ ਮੁਹੱਲੇ ਜਾ ਕੇ ਦੇਖੋ ਤਾਰਾਂ ਦਾ ਕੀ ਹਾਲ ਹੈ।
ਆਵਾਮ ਨੂੰ ਆਵਾਮ ਨੂੰ ਰੱਖਿਆ ਕਿਤੇ ਜਾਂਦਾ ਕਿ ਲੋਲੀਪੋਪ ਦੇ ਵਿੱਚ। ਆਵਾਮ ਹੁੰਦੀ ਕੀ ਹੈ ਲੋਲੀਪੋਪ ਦੇਣ ਵਾਸਤੇ, ਉਹ ਲੋਲੀਪੋਪ 'ਚ ਰੱਖਿਆ ਹੋਇਆ ਤੁਹਾਨੂੰ।
ਅੱਜ ਕੱਲ ਦੀ ਸਰ ਆਵਾਮ
ਭਾਜੀ, ਲੋਲੀਪੌਪ ਕਿੰਨੀ ਦੇਰ ਦੇ ਲੋਗੇ?
ਅੱਜ ਕੱਲ ਦੀ ਆਵਾਮ ਇਦਾਂ ਨਹੀਂ ਹੈ।
ਲੋਲੀਪੌਪ ਦੇਣ ਨਾਲ ਤੇ ਗੱਲ ਹੋਣੀ ਨਹੀਂ, ਕੰਮ ਕਰਾਉਣਗੇ ਤਾਂ ਹੀ ਕੁਝ ਹੋਏਗਾ। ਜੇ ਅੱਜ ਅਸੀਂ ਦੋ ਕਲੋਨੀਆਂ ਕੇ ਬਾਹਰ ਆਏ ਆ ਤਾਂ ਸਾਰਾ ਮਹੱਲੇ ਬਾਹਰ ਆਣਗੇ, ਗਲੀਆਂ ਆਣਗੀਆਂ, ਕਲੋਨੀਆਂ ਆਣਗੀਆਂ, ਫਿਰ ਆਵਾਮ ਨੂੰ ਕਿੱਥੇ ਸਾਂਭ ਕੇ ਰੱਖ ਲੋਗੇ?
ਕਿੰਨੀ ਦੇ ਲੋਲੀਪੌਪ ਦੇ ਕੇ ਟੋਰੀ ਹੋਗੇ?
ਤਸਵੀਰ ਹੈ ਕਿ ਤੁਹਾਨੂੰ ਦੱਸ ਦਈਏ ਪਿੱਛੇ ਚਲੋ ਰੋਡ ਤਾਂ ਰੋਕੀ ਹੋਈ ਹੈ, ਔਰ ਰੋਡ ਖੋਲੋਗੇ ਕਦੋਂ?
ਜਿੰਨੀ ਦੇ ਸਾਡੇ
ਜਿੰਨਾ ਚਿਰ ਪਾਣੀ ਨਹੀਂ ਆਉਂਦਾ, ਜਿੰਨਾ ਚਿਰ ਬੱਤੀ ਨਹੀਂ ਆਉਂਦੀ। ਔਰ ਮੈਂ ਖਾਸ ਕਰਕੇ ਦਲੀਲ ਕਰ ਰਿਹਾ ਵਾਂ ਐਮਐਲਏ ਸਾਹਿਬ ਨੂੰ ਖੁਦ ਆ ਕੇ ਇੱਥੇ ਆਪ ਇੱਕ ਵਾਰੀ ਨੁਮਾਇੰਦਾ ਸਾਰਾ ਚੱਕ ਕੇ ਦੇਖ ਲੈਣ ਆ ਕੇ ਵੀ ਮੌਕੇ ਵਾਰਦਾਤ ਤੇ ਕੀ ਗੱਲਾਂ ਬਾਤਾਂ ਨੇ ਤੇ ਕੀ ਤੁਸੀਂ ਵਾਅਦੇ ਕੀਤੇ ਆ, ਕੀ ਹੋ ਰਿਹਾ ਵਾ। ਸਾਰੀ ਜਗ੍ਹਾ ਦੇ ਵਿੱਚ ਇੰਸ਼ੋਰ ਕਰਕੇ ਜਾਣ, ਹੁਣੇ ਆ ਕੇ ਮਿਲ ਕੇ ਜਾਣ, ਅਸੀਂ ਤਾਂ ਧਰਨਾ ਚੱਕਾਂਗੇ। ਜੇ ਐਮਐਲਏ ਸਾਹਿਬ ਨਹੀਂ ਆਉਂਦੇ ਤਾਂ ਪ੍ਰਸ਼ਾਸਨ ਆ ਕੇ ਆਪਣਾ ਕੰਮ ਕਰ ਦੇਵੇ, ਸਾਨੂੰ ਪਾਣੀ ਘਰ ਦੇ ਵਿੱਚ ਚੱਲਦਾ ਸਭ ਦੇ ਮਿਲ ਜਾਵੇ, ਉਸ ਤੋਂ ਬਾਅਦ ਅਸੀਂ ਇੱਥੋਂ ਧਰਨਾ ਛੱਡਾਂਗੇ।
ਲੇਕਿਨ ਐਮਐਲਏ ਨਾਲ ਵੀ ਗੱਲ ਕਰਦੇ ਹਾਂ ਅਸੀਂ ਸਿੱਧੀ ਡਾਇਰੈਕਟ।
ਨਾਲੇ ਗੌਰਮੈਂਟ ਤੋਂ ਤਨਖਾਹਾਂ ਲੈਂਦੇ ਨੇ, ਨਾਲੇ ਗੌਰਮੈਂਟ ਤੋਂ ਤਨਖਾਹਾਂ ਲੈਂਦੇ ਨੇ, ਨਾਲੇ ਪੌੜੀਆਂ ਅਸੀਂ ਇਕੱਠੀਆਂ ਕਰੀਏ, ਇਹਨਾਂ ਦੇ ਪਿਓ ਦੇ ਨੌਕਰ ਲੱਗੇ ਆ ਅਸੀਂ। ਇਹ ਤਨਖਾਹਾਂ ਇਹ ਲੈਣ, ਤਨਖਾਹਾਂ ਗੌਰਮੈਂਟ ਕੋਲੋਂ ਇਹ ਲੈਣ, 40-40 ਹਜ਼ਾਰ ਰੁਪਇਆ, 50-50 ਹਜ਼ਾਰ ਰੁਪਇਆ ਇਹਨਾਂ ਦੀ ਤਨਖਾਹ ਹੈ ਹੈ, ਤੇ ਪੌੜੀਆਂ ਅਸੀਂ ਚੁੱਕਦੇ ਫਿਰੀਏ ਹੈ, ਤਾਰਾਂ ਟੁੱਟੀਆਂ ਨੇ। ਜੇ ਕਿਤੇ ਕੋਈ ਦਿਨ ਕੋਈ ਹਾਦਸਾ ਹੋ ਗਿਆ ਹੈ ਇਹਨਾਂ ਦੇ ਬਿਜਲੀ ਵਾਲਿਆਂ ਦੇ, ਅਸੀਂ ਐਮਐਲਏ ਸਾਹਿਬ ਦੇ ਇਹਦੇ ਸਿਰ ਲੱਗ ਕੇ ਮਰ ਜਾਂਗੇ। ਇੱਥੇ ਜਾਮ ਲੱਗਾ ਹੁਣ ਆ ਗਏ ਜੇ ਬੰਦੇ ਦਾ ਪੁੱਤ ਤੇ ਸਾਰੇ, ਮੈਂ ਸਾਰੇ ਪ੍ਰਸ਼ਾਸਨ ਨੂੰ ਕਹਿੰਦਾ ਜੇ ਬੰਦੇ ਦੇ ਪੁੱਤ ਆਏ ਨੇ ਇੱਥੇ ਆ ਕੇ ਖੜੇ ਹੋ ਕੇ ਸਾਡੇ ਸਾਹਮਣੇ ਆਉਣ, ਸਾਨੂੰ ਆ ਕੇ ਸ਼ਕਲ ਦਿਖਾਣ ਮੁੜ ਕੇ ਕਿਹੜੇ।
ਲੇਕਿਨ ਐਮਐਲਏ ਸਾਹਿਬ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦਲਜੀਤ ਸਿੰਘ ਗਰੇਵਾਲ ਭੋਲੇ ਨਾਲ।
ਸਾਡੇ ਹੁਣੇ ਇਹਨਾਂ ਦੇ ਸਾਹਿਬ ਨਾਲ ਗੱਲ ਹੋਈ ਹੈ ਜੀ, ਭੋਲਾ ਸਾਹਿਬ ਜੀ ਕਹਿੰਦੇ ਉਹਨਾਂ ਨੇ ਆਉਣਾ ਨਹੀਂ ਹੈ, ਸੁਣ ਲਓ।
ਬਾਹਰ ਗਏ ਨੇ। ਹਾਂਜੀ।
ਧਰਨਾ ਵੀ ਨਹੀਂ ਚੱਕਿਆ ਜਾਣਾ।
ਅਸ਼ਵਨੀ ਔਰ ਗੋਪੀ ਪਾਜੀ ਵੀ ਬਾਹਰ ਗਏ ਨੇ, ਉਹਦਾ ਮੁੰਡਾ ਵੀ ਬਾਹਰ ਗਿਆ, ਉਹ ਵੀ ਬਾਹਰ ਗਏ ਨੇ।
ਧਰਨਾ ਨਹੀਂ ਚੱਕਿਆ ਜਾਣਾ ਫਿਰ।
ਉਹਨਾਂ ਨੇ ਕਿਹਾ ਬੰਦਾ ਭੇਜ ਰਹੇ ਕਿ ਹਾਲੇ ਤੱਕ ਆਇਆ ਨਹੀਂ ਕੋਈ ਬੰਦਾ।
ਨਹੀਂ, ਭੋਲੇ ਭਾਈ ਆਣਗੇ ਨਹੀਂ, ਇਹ ਧਰਨਾ ਚੱਕਣਾ ਨਹੀਂ ਯਾਰ।
ਆ ਵੀ ਸਹੀ ਹੈ।
ਧਰਨਾ ਚੱਕਣਾ ਨਹੀਂ ਅਸੀਂ।
ਭੋਲੇ ਭਾਜੀ ਨਾਲ
ਜਿੰਨੀ ਦੇ ਭੋਲੇ ਭਾਈ ਆਪ ਨਹੀਂ ਆਉਂਦੇ, ਅਸੀਂ ਧਰਨਾ ਨਹੀਂ ਚੱਕਾਂਗੇ, ਭਾਵੇਂ 24 ਘੰਟੇ ਹੋਣ, ਭਾਵੇਂ 48 ਘੰਟੇ ਹੋਣ। ਅਸੀਂ ਇੱਥੇ ਗਰਮੀਆਂ ਹੀ ਮਰਦੇ ਪਏ ਆ, ਤੁਸੀਂ ਆਪਣਾ ਮਜ਼ੇ ਨਾਲ ਘੁੰਮਦੇ ਫਿਰਦੇ ਪਏ ਹੋ।
ਨੋਡਲ ਅਫਸਰ ਦਾ ਫੋਨ ਆ ਗਿਆ, ਇੱਕ ਮਿੰਟ ਰੁਕੋ, ਇੱਕ ਮਿੰਟ। ਹੈਲੋ ਹੈਲੋ
ਹੈਲੋ,
ਹਾਂਜੀ।
ਕਿਸ ਤੋਂ ਗੱਲ ਕਰਦੇ?
ਹਾਂਜੀ।
ਕਿਸ ਤੋਂ ਗੱਲ ਕਰਦੇ? ਵਿਸ਼ਾਲ ਦੇ ਨਾਂ ਤੇ ਕੰਪਲੇਂਟ ਹੈ।
ਵਿਸ਼ਾਲ ਕਪੂਰ ਗੱਲ ਕਰਦਾ, Ludhiana Live ਤੋਂ ਪੱਤਰਕਾਰ। ਇਹ ਜਿਹੜੀ ਦਿੱਕਤ ਹੈ ਕਿ ਕਿਹੜਾ ਮਹੱਲਾ ਹੈ ਤੁਹਾਡਾ?
GK state.
GK state A block ਤੇ ਬੀ ਬਲੋਕ ਦੀ ਲਾਈਟ ਨਹੀਂ ਹੈਗੀ, ਉੱਥੇ ਲੋਕਾਂ ਨੇ ਧਰਨਾ ਲਾਇਆ, ਰੋਡ ਜਾਮ ਕੀਤੀ ਹੋਈ ਹੈ।
ਇਹ ਬਲੋਕ?
ਏ ਬਲੋਕ ਤੇ ਬੀ ਬਲੋਕ।
ਸਾਰੀ ਲਾਈਟ ਬੰਦ ਹੈ ਉਹਨਾਂ ਦੀ?
ਟਿੱਬਾ ਰੋਡ ਤੇ
ਪਾਣੀ ਨਹੀਂ, ਬਿਜਲੀ ਨਹੀਂ ਆ ਰਹੀ।
ਪਾਣੀ ਤੇ ਬਿਜਲੀ ਦੋਨੋਂ ਹੈ, ਮੇਨ ਪਾਣੀ।
ਸਮਝ ਨਹੀਂ ਆ ਰਹੀ, ਕੀ ਕਹਿ ਰਹੇ ਹੋ?
ਮੈਂ ਉਹਨਾਂ ਨੂੰ ਕਿਹਾ ਜੀ, ਉਹਨਾਂ ਦੀ ਸਾਰੀ ਸਪਲਾਈ ਬੰਦ ਹੈ।
ਸਾਰੀ ਏ ਤੇ ਬੀ ਦੀ ਸਾਰੀ ਸਪਲਾਈ ਬੰਦ ਹੈ।
ਠੀਕ ਹੈ ਜੀ, ਕਰਾ ਦੇਣੇ ਚੈੱਕ।
ਚਲੋ ਠੀਕ ਹੈ।
ਕੌਣ ਸੀ
ਜਿਹੜੇ ਟਿਊਬਵੈਲ ਤੇ ਆਇਆ ਨਾ ਜੀ, ਟਿਊਬਵੈਲ ਠੀਕ
ਇਹ ਡਾਇਰੈਕਟਰ ਨੇ,
ਦਾਰੂ ਪੀਤੀ ਇਹਨਾਂ ਨੇ।
ਇਹ ਨੋਡਲ ਅਫਸਰ ਨੇ ਬਿਜਲੀ ਮਹਿਕਮੇ ਦੇ।
ਉੱਥੋਂ ਦੀ ਮੇਨ ਤੋਂ।
ਤੇ ਪਾਣੀ ਦਾ?
ਪਾਣੀ ਦਾ ਹੁਣ ਤੁਹਾਡਾ ਉਹ ਵੀ ਹੱਲ ਕਰਦੇ ਨੇ ਕਿ ਨੋਡਲ ਅਫਸਰ ਦਾ ਫੋਨ ਆ ਗਿਆ ਕਿ ਲਾਈਟ ਸਰਪਲਸ ਕਰ ਦਿੰਦੇ ਨੇ ਹੁਣ ਥੋੜੀ ਦੇਰ ਤੱਕ।
परेशानियां होंगी तो आना तो पड़ेगा। मैं तो पब्लिक हूँ, अपनी पब्लिक के साथ हूँ, अपनी जनता के साथ हूँ। रातों को 11, पूरे 15 दिन हो गए, हर रोज रात को फोन करना पड़ता है, जबकि मुझे एमएलए साहब ने ये भी कल बात बोली है कि तू 11 बजे फोन करती है, मैं फोन उठाता हूँ। फोन उठाने के बाद आप काम करते हो? आप ये देखो, हमने पूरी पूरी रात हम बाहर बैठ के गुजार रहे हैं। हर रोज तार टूट जाता है, सारे खंभे टूटे पड़े हैं, सारी तारें टूटी पड़ी है। सरकारी जॉबों की बात करते हैं, ये सरकारी जॉबों की बात करते हैं, जो सरकारी काम तार लगना पहले यही सही कर दें, हमें चैन से सोने ही दें। ये क्या नौकरी देंगे? ये पानी नहीं दे सकते, ये क्या नौकरी देंगे? आप ही बताओ विशाल, मैं भी यहाँ पे रह रही हूँ, हर रोज का काम है। सरकारी बंदा तो कोई क्या आएगा, कोई कंप्लेंट नहीं सुनता। आ जाओ, कोई किसी तरह का बंदा नहीं आता। फोन करते रहो 10 मिनट, आधा घंटा, सुबह दिन निकल जाता है।
ਮੈਂ ਫੋਨ ਕੀਤਾ, ਮੈਂ ਤੁਹਾਡੇ ਐਸਡੀਓ ਨੂੰ ਵੀ ਫੋਨ ਕੀਤਾ ਵਾ, ਫੋਕਲ ਪੁਆਇੰਟ ਦੇ ਐਕਸੀਓ ਨੂੰ ਵੀ ਫੋਨ ਕੀਤਾ ਵਾ। ਬਿਜਲੀ ਸਰਪ੍ਰਸਤ ਹੋਣ ਲੱਗੀ ਆ, ਪਾਣੀ ਵੀ ਜਿਹੜਾ ਤੁਹਾਡਾ ਅੱਧੇ ਘੰਟਾ ਠੀਕ ਹੋਣ ਲੱਗਾ, ਪਾਣੀ ਵੀ ਆ ਜਾਊਗਾ। ਬਿਜਲੀ ਇਸ ਤੇ ਆ ਗਏ ਹੋਏ ਨੇ, ਚੱਲ ਪਏ ਹੋਏ ਨੇ। ਇਹ ਜੋ ਮੇਰੇ ਕੋਲ ਸੀਗਾ ਮੈਂ ਕਰਕੇ ਤੁਹਾਨੂੰ ਦਊਂਗਾ, ਕਿਉਂਕਿ ਪਾਵਰ ਤਾਂ ਮੀਡੀਆ ਦੀ ਹੁੰਦੀ, ਤੁਹਾਡੀ ਪਾਵਰ ਹੈ, ਮੇਰੀ ਪਾਵਰ ਨਹੀਂ ਹੈ, ਤੁਹਾਡੀ ਪਾਵਰ ਹੈ।
ਵੀਰ ਜੀ, ਗੱਲ ਪਤਾ ਕੀ ਹੈ? ਸਭ ਤੋਂ ਵੱਡੀ ਗੱਲ ਹੈ ਵੇ ਕਿ ਤੁਸੀਂ ਕਹਿ ਦਿੱਤਾ ਕਿ ਅੱਧੇ ਘੰਟੇ 'ਚ ਪਾਣੀ ਆ ਜਾਏਗਾ, ਲੇਕਿਨ ਜਿਹੜਾ ਅਸੀਂ ਇੰਨੇ ਟਾਈਮ ਤੋਂ ਸਫਰ ਕਰ ਰਹੇ ਹਾਂ, ਜਦੋਂ ਉਹਨਾਂ ਨੂੰ ਕੰਪਲੇਂਟ ਕਰੋ ਇੱਕੋ ਜਵਾਬ ਹੈ।
ਕਦੀ ਐਮਐਲਏ ਨੂੰ ਕਦੀ
ਲਿਖਿਆ ਹਜ਼ਾਰ ਵਾਰ, ਪੂਰੀ ਕਲੋਨੀ ਨੇ ਸਾਈਨ, ਬਕਾਇਦਾ ਸਾਈਨ ਕਰਕੇ ਜਿੱਥੇ ਵੀ ਮੌਕਾ ਮਿਲਿਆ ਆਪਣਾ ਲੈਟਰ ਉੱਥੇ ਪਹੁੰਚਾਇਆ।
ਉਹ ਹਮੇਸ਼ਾ ਇੱਕੋ ਗੱਲ ਕਰਦੇ ਆ, ਟਰਾਂਸਫਾਰਮਰ ਪਾਸ ਹੈ, ਟਿਊਬਵੈਲ ਪਾਸ ਹੈ। ਜੇ ਦੋਨੋਂ ਚੀਜ਼ਾਂ ਪਾਸ ਨੇ ਤੇ ਲੱਗਦੀਆਂ ਕਿਉਂ ਨਹੀਂ ਪਈਆਂ? ਕੰਮ ਕਿਉਂ ਨਹੀਂ ਕਰਵਾ ਰਹੇ?
ਵੈਸੇ ਗੱਲ ਕਰਦੇ ਹਾਂ, ਮਹੱਲੇ ਵਾਲਿਆਂ ਨੇ ਤਾਂ ਸਿਰਫ 100 ਵਾਟ ਦਾ ਲੱਗਾ ਸੀ, 200 ਵਾਟ ਦਾ ਅੱਧੇ ਅੱਧੇ ਘੰਟੇ ਤੋਂ ਘੰਟੇ ਦੇ ਵਿੱਚ ਬਦਲਾ ਲਿਆ। ਤੁਸੀਂ ਤਾਂ ਇੰਨੀ ਆਵਾਮ ਹੈਗੇ, ਤੁਸੀਂ ਬਦਲਾ ਨਹੀਂ ਪਾ ਰਹੇ ਹੋ।
ਅਸੀਂ ਬਹੁਤ ਕੰਪਲੇਂਟ ਕੀਤੀ ਹੈ ਵੀਰ ਜੀ। ਸਾਡੇ ਕਲੋਨੀ ਵਿੱਚ ਜਾਗਰਣ ਹੋਇਆ ਸੀ ਤਾਂ ਭੋਲਾ ਵੀਰ ਜੀ ਨੇ ਕਿਹਾ ਸੀਗਾ ਕਿ ਜਦ ਤੱਕ ਟਰਾਂਸਫਾਰਮਰ ਨਹੀਂ ਲੱਗਦਾ, ਮੈਨੂੰ ਤੁਸੀਂ ਵੋਟ ਨਹੀਂ ਪਾਣੀ। ਹੁਣ ਇਹਨਾਂ ਨੂੰ ਪੁੱਛੋ, ਨਾ ਤਾਂ ਤੁਸੀਂ ਟਰਾਂਸਫਾਰਮਰ ਕਰਵਾ ਰਹੇ ਹੋ, ਨਾ ਤੁਸੀਂ ਟਿਊਬਵੈਲ ਕਰਵਾ ਰਹੇ ਹੋ। ਤੇ ਜਿਹੜਾ ਸੀ ਬਲਾਕ ਵਿੱਚ ਟਿਊਬਵੈਲ ਹੈਗਾ, ਉਹ ਅੰਦਰੋਂ ਕਹਿੰਦੇ ਆ ਜੀ ਮੋਟਰ ਖਰਾਬ ਹੋ ਗਈ ਹੈ, ਉਹਨਾਂ ਨੇ ਵਾਲ ਬੰਦ ਕਰ ਦਿੱਤਾ ਤਾਂ ਤੁਹਾਡੇ ਤੱਕ ਆ ਨਹੀਂ ਰਿਹਾ। ਇਹਨਾਂ ਨੂੰ ਪੁੱਛੋ ਕਿ ਵਾਲ ਬੰਦ ਕਰ ਦਿੱਤਾ ਤੇ ਫਰੰਟ ਵਾਲੇ ਜਿਹੜੇ ਘਰ ਨੇ ਉਹਨਾਂ ਨੂੰ ਕਿੱਦਾਂ ਪਾਣੀ ਜਾ ਰਿਹਾ ਹੈ? ਤੇ ਜੇ ਚਾਰ ਘਰਾਂ ਨੂੰ ਪਾਣੀ ਜਾ ਰਿਹਾ, ਅਗਲੇ ਚਾਰ ਘਰ ਉਸ ਕਲੋਨੀ ਦੇ ਨਹੀਂ ਨੇ?
ਹੁੰਦੇ ਨੇ ਟਿਊਬਵੈਲ ਨਾਲ ਕਨੈਕਟਡ ਹੁੰਦੇ ਨੇ, ਕਈਆਂ ਦਾ ਫਲੋ ਨਹੀਂ ਆਉਂਦਾ, ਇਸ ਕਰਕੇ ਪਾਣੀ ਨਹੀਂ ਆਉਂਦਾ।
ਵੀਰ ਜੀ, ਗੱਲ ਤਾਂ ਇਹੀ ਹੈ, ਇੱਕ ਘਰ 'ਚ ਪਾਣੀ ਆ ਰਿਹਾ, ਅਗਲੇ ਘਰ 'ਚ ਪਾਣੀ ਨਹੀਂ ਆ ਰਿਹਾ। ਇਹ ਕੀ ਤੁਕ ਹੁੰਦੀ ਹੈ? ਕਿਹੜਾ ਫਲੋ ਹੈ ਇਸ ਤਰ੍ਹਾਂ ਦਾ?
होना जरूरी है, ट्यूबवेल का होना जरूरी है। एक ही ट्यूबवेल है सी ब्लॉक में, इधर बी ब्लॉक में ट्यूबवेल का होना जरूरी है। हमारी तारें सही होनी जरूरी है। देखो, अगर इनको एमएलए बनाया है तो जनता ने ही बनाया है, जो हमारे हक है वो हमें देने जरूरी है। पब्लिक परेशान है, इतनी गर्मी है, पानी भी नहीं टाइम पे मिल पाएगा। अगर नींद नहीं हम सही से सो पाएंगे तो हम कहाँ जाएंगे भैया? हमारा हक है, हमें मिलना चाहिए।
ਇਹ ਰੋਡ ਜਦ ਤੱਕ ਤਦ ਤੱਕ ਨਹੀਂ ਖੋਲਣੀ ਜਦ ਤੱਕ ਮਤਲਬ ਸਹੀ
हम नहीं हटते जब तक हमारी मांग ये वाली पूरी नहीं होती। ट्यूबवेल्स के लिए भी कर जाओ, तो पानी की सुविधा पूरी कर।
ਜ਼ਰੂਰੀ ਹੈ। ਵਾਇਰਸ ਟੁੱਟਦੀਆਂ ਨੇ, ਵਾਇਰਸ ਦੀਆਂ ਮੈਂ ਤੁਹਾਨੂੰ ਕੰਪਲੇਂਟ ਦਿਖਾਵਾਂ ਤਾਂ 20 25 ਕੰਪਲੇਂਟਸ ਨੇ ਤੇ ਵਾਇਰਸ ਨਹੀਂ ਕਰਵਾ ਰਹੇ।
ਵਾਇਰਸ ਹੀ ਨਹੀਂ ਕਰਵਾ ਰਹੇ ਠੀਕ। ਵਾਇਰ ਟੁੱਟ ਜਾਂਦੀਆਂ ਨੇ, ਅਸੀਂ 25 25 ਕੰਪਲੇਂਟ ਕਰੀਦੀਆਂ। ਵੋਲਟੇਜ ਇੱਕਦਮ ਡਿਮ ਆਉਂਦੀ ਹੈ, ਇੱਕਦਮ ਤੇਜ਼ ਹੋ ਜਾਂਦੀ ਹੈ। ਉਹਦਾ ਕੀ ਫਾਇਦਾ ਕਿ ਜੇ ਤਾਰਾਂ ਕਰਨਗੇ, ਤਾਰਾਂ ਠੀਕ ਕਰਨ ਆਉਂਦੇ ਜਿਹੜੇ, ਉਹ ਪੈਸੇ ਦੀ ਮੰਗ ਕਰਦੇ ਆ। ਅਸੀਂ ਸਾਰੇ ਪੈਸੇ ਭਰ ਭਰ ਕੇ ਤਾਰਾਂ ਠੀਕ ਕਰਾਉਂਦੇ ਆ, ਫੇਰ ਟੁੱਟ ਜਾਂਦੀਆਂ ਨੇ। ਅਗਲੀ ਵਾਰੀ ਆ ਕੇ ਕਹਿੰਦੇ ਨਵੀਆਂ ਤਾਰਾਂ ਪਾਣੀਆਂ। ਐਦਾਂ ਕਿੱਦਾਂ ਚੱਲੇਗਾ?
ਜਿਹੜੇ Ludhiana ਦੇ ਗੋਪਾਲ ਨਗਰ ਚੌਂਕ, ਟਿੱਬਾ ਰੋਡ ਗੋਪਾਲ ਨਗਰ ਚੌਂਕ ਦੇ ਉੱਤੇ ਧਰਨਾ ਲੱਗਾ ਸੀਗਾ ਪਾਣੀ ਨੂੰ ਨਾਲ ਨਾਲ ਨੂੰ ਲੈ ਕੇ, ਲੇਕਿਨ ਉਸ ਮਾਮਲੇ ਦਾ ਅਸਲ ਸੱਚਾਈ ਕੀ ਹੈ, ਉਹ ਵੀ ਤੁਹਾਡੇ ਨਾਲ ਜਾਣੂ ਕਰਾਵਾਂਗੇ। ਸਾਡੇ ਨਾਲ ਵਿਜੇ ਕੁਮਾਰ ਮੌਜੂਦ ਹੈ, ਕਾਰਪੋਰੇਸ਼ਨ ਦੇ ਵਿੱਚ ਤੈਨਾਤ ਨੇ, ਗੱਲਬਾਤ ਕਰਦੇ ਹਾਂ। ਵਿਜੇ, ਹੋਇਆ ਕੀ ਸੀ ਪੂਰਾ ਮਾਮਲਾ? ਉੱਥੇ ਧਰਨਾ ਲਗਾਇਆ ਗਿਆ ਸੀਗਾ, ਪਾਣੀ ਦਿੱਕਤ ਸੀਗੀ?
ਪਾਣੀ ਦੇ ਇੱਕ ਟਿਊਬਵੈੱਲ ਖਰਾਬ ਸੀਗਾ ਜੀ ਤੇ ਉਹ ਟਿਊਬਵੈੱਲ ਰਿਪੇਅਰ ਹੋ ਰਿਹਾ, ਠੀਕ ਹੈ ਜੀ। ਤੇ ਮੈਨੂੰ ਪਤਾ ਲੱਗਿਆ ਵੀ ਪਾਣੀ ਤਾਂ ਹੈ ਨਹੀਂਗੇ। ਇਹ ਬਲੋਕ ਚੋਂ ਪ੍ਰਧਾਨ ਨੇ ਕਿਹਾ ਵੀ ਮੈਨੂੰ ਟੈਂਕਰ ਪਾਣੀ ਦੇ ਦਿਓ ਠੀਕ ਹੈ, ਮੈਂ ਆਪ ਖੁਦ ਟੈਂਕਰ 5 ਵਜੇ ਦਾ ਲੈ ਕੇ ਘੁੰਮ ਰਿਹਾ ਤੇ ਪਾਣੀ ਭਰਾ ਕੇ ਜਾ ਰਿਹਾ ਸੀਗਾ ਵੀ ਟੈਂਕਰ ਭਰ ਕੇ ਹੁਣ ਦੂਜੇ ਬਲੋਕ 'ਚ ਵੀ ਪਾਣੀ ਭਰਾਉਣ ਜਾਵਾਂ।
ਜੀ।
ਉਹਨਾਂ ਨੇ ਮੈਨੂੰ ਰੋਕ ਕੇ ਪੁੱਛਿਆ ਵੀ ਇਹ ਗੱਲਬਾਤ ਹੈ, ਕਿੱਥੋਂ ਆਏ ਸੀਗੇ ਇਕੱਠੇ ਹੋ ਕੇ, ਮੈਨੂੰ ਨਹੀਂ ਪਤਾ। ਤੇ ਇਹਨਾਂ ਨੇ ਮੈਨੂੰ ਉੱਥੇ ਰੋਕ ਕੇ ਕਿਹਾ, ਪਹਿਲਾਂ ਤਾਂ ਇੱਕ ਸਰਦਾਰ ਜੀ ਨੇ ਗਾਲਾਂ ਗੁਲਾਂ ਜੀ ਕੱਢੀਆਂ। ਮੈਂ ਕਿਹਾ ਜੀ ਚਲੋ ਕੋਈ ਨਹੀਂ, ਪਬਲਿਕ ਹੈ, ਕੋਈ ਗੱਲ ਨਹੀਂ। ਮੈਂ ਉਹਨਾਂ ਨੇ ਕਿਹਾ ਮੈਂ ਬਾਈਕ ਲੈ ਕੇ ਆ ਰਿਹਾ, ਆਪਾਂ ਟਿਊਬਵੈੱਲ ਤੇ ਚੱਲਦੇ ਹਾਂ, ਮੈਂ ਤੁਹਾਡੇ ਨਾਲ ਚੱਲਦਾ।
ਲੇਕਿਨ ਉੱਥੇ ਆ ਵੀ ਕਿਹਾ ਗਿਆ ਸੀਗਾ ਕਿ ਮਤਲਬ ਵਿਜੇ ਨੇ ਆਪਣੇ ਕਿਸੇ ਚਾਹਵਾਨ ਵਾਲੇ ਦੇ ਘਰ ਦੇ ਬਾਹਰ
ਦੇਖੋ ਜੀ, ਚਾਹਵਾਨ ਦੀ ਕੋਈ ਨਹੀਂ, ਮੇਰੇ ਲਈ ਸਾਰੇ ਇੱਕੋ ਆ। ਲਾਸਟ ਗਲੀਆਂ 'ਚ ਪਾਣੀ ਨਹੀਂ ਪਹੁੰਚਦਾ ਇਹ ਬਲੋਕ 'ਚ ਉਹ ਲਾਸਟ ਗਲੀਆਂ 'ਚ ਹੀ ਪਾਣੀ ਭਰਾਇਆ ਉਹ ਪਤਾ ਕਰ ਸਕਦੇ।
ਜੀ। ਜੀ। ਫਿਰ ਉਸ ਤੋਂ ਬਾਅਦ ਤੁਸੀਂ ਆਏ ਹੋ, ਤੁਹਾਨੂੰ ਫਿਰ ਤੁਸੀਂ ਅੱਗੇ ਕੀ ਹੋਇਆ, ਤੁਹਾਡੇ ਨਾਲ ਕੁੱਟਮਾਰ ਹੋਈ?
ਮੇਰੇ ਨਾਲ ਇਹਨਾਂ ਨਾਲ ਗੱਲਬਾਤ ਹੋਈ। ਇਹਨਾਂ ਨੇ ਮੈਂ ਟਰੈਕਟਰ ਤੇ ਜਾ ਰਿਹਾ ਸੀ ਕਿ ਮੈਂ ਉੱਤਰ ਕੇ ਮੈਂ ਕਿਹਾ ਚਲੋ ਹਾਂਜੀ ਦੱਸੋ ਕੀ ਹੋ ਗਿਆ, ਚਲੋ ਪਬਲਿਕ ਹੈ, ਪੁੱਛਣਾ ਚਾਹੀਦਾ, ਮੇਰਾ ਫਰਜ਼ ਹੈ ਪੁੱਛਣਾ। ਇਹ ਕਹਿੰਦੇ ਵੀ ਪਾਣੀ ਦਾ, ਮੈਂ ਕਿਹਾ ਜੀ ਮੋਟਰ ਫਿੱਟ ਹੋ ਰਹੀ ਆ, ਜਲਦੀ ਫਿੱਟ ਹੋ ਜਾਏਗੀ ਤਾਂ ਆਪਾਂ ਤੁਹਾਨੂੰ ਪਾਣੀ ਦੇ ਦਿਆਂਗੇ ਦੁਪਹਿਰ ਤੱਕ, ਠੀਕ ਹੈ। ਤੇ ਮੈਂ ਇਹਨਾਂ ਨੂੰ ਕਹਿ ਕੇ ਤੇ ਮੈਂ ਬਾਈਕ ਲੈਣ ਚਲਾ ਗਿਆ ਤੇ ਕੁਝ ਦੂਰ ਤੱਕ ਗਿਆ, ਉੱਥੋਂ ਇਹਨਾਂ ਨੇ ਮੈਨੂੰ ਆਵਾਜ਼ ਮਾਰ ਕੇ ਗਾਲਾਂ ਵੀ ਕੱਢੀਆਂ ਤੇ ਪਿੱਛੋਂ ਭੱਜ ਕੇ ਮੈਨੂੰ ਉੱਥੇ ਆ ਕੇ ਮਾਰਿਆ ਮੈਂ।
ਕੀ ਮਾਰਿਆ ਕੀ?
ਕੁੱਟਮਾਰ ਕੀਤੀ ਜਾਣੇ, ਥੱਪੜੇ ਥੱਪੜੇ ਮਾਰੇ, ਜ਼ਿਆਦਾ ਉੱਦਾਂ ਕੀਤਾ।
ਸਿਰਫ ਪਾਣੀ ਨਾ ਆਉਣ ਕਰਕੇ ਇੱਕ ਸਰਕਾਰੀ ਮੁਲਾਜ਼ਮ ਕੁੱਟਮਾਰ?
ਹਾਂਜੀ ਹਾਂਜੀ, ਜਦ ਕਿ ਮੇਰੀ ਦੇਖੋ ਅੱਜ ਸੰਡੇ ਆ, ਛੁੱਟੀ ਆ, ਤਾਂ ਵੀ ਮੈਂ ਸਵੇਰ ਦਾ 5 ਵਜੇ ਦਾ ਇੰਨਾ ਕਰਕੇ ਪਾਣੀ ਦੀ ਟੈਂਕਰ ਖੁਦ ਮੈਂ ਟਰੈਕਟਰ ਤੇ ਬੈਠ ਕੇ ਪਾਣੀ ਭਰਾ ਰਿਹਾ।
ਮਤਲਬ ਪਬਲਿਕ ਦੀ ਇੱਕ ਸਪੋਰਟ ਵੀ ਕਰਦੇ ਹੋ, ਲੇਕਿਨ ਪਬਲਿਕ ਕੁੱਟਮਾਰ ਵੀ ਕਰਦੀ ਹੈ।
ਹਾਂਜੀ ਹਾਂਜੀ, ਦੇਖੋ ਮੇਰੇ ਲਈ ਨਾ ਇਨਸਾਫੀ ਵਾਲੀ ਗੱਲ ਹੈ ਜੀ।
ਇਨਸਾਫ ਕੀ ਮੰਗਦੇ ਹੋ?
ਇਨਸਾਫ ਹੀ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਬਿਲਕੁਲ, ਇਹ ਵਿਜੇ ਕੁਮਾਰ ਹੈ ਜੋ ਲਗਾਤਾਰ ਹਲਕਾ ਪੂਰਬੀ ਦੇ ਵਿੱਚ ਅਗਰ ਪਾਣੀ ਨਹੀਂ ਆ ਰਿਹਾ ਹੁੰਦਾ ਤੇ ਉਸੇ ਸਮੱਸਿਆ ਦਾ ਹੱਲ ਕਰਦੇ ਨੇ, ਲੇਕਿਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਮੇਰੇ ਨਾਲ ਉੱਥੇ ਕੁੱਟਮਾਰ ਹੋਈ, ਲੇਕਿਨ ਉਹਨਾਂ ਨੇ ਕਿਹਾ ਕਿ ਵਿਜੇ ਕੁਮਾਰ ਟਰੈਕਟਰ ਤੇ ਸੀਗੇ, ਮਾਫ ਕਰਨਾ, ਉਹਨਾਂ ਦੀ ਜੋ ਤੁਸੀਂ ਗੱਲ ਸੁਣੀ ਹੈ ਦੂਜੀ ਪੱਖ ਦੀ ਕਿ ਉੱਥੇ ਪਾਣੀ ਸਹੀ ਨਹੀਂ ਹੋਇਆ, ਲੇਕਿਨ ਇਹਨਾਂ ਦਾ ਕਹਿਣ ਦੇ ਮੁਤਾਬਿਕ ਟਿਊਬਵੈੱਲ ਸਹੀ ਕਰਾਇਆ ਜਾ ਰਿਹਾ ਸੀਗਾ। ਲੇਕਿਨ ਇਹਦੇ ਵਿੱਚ ਵਿਜੇ ਕੁਮਾਰ ਦਾ ਕੀ ਰੋਲ ਆ ਗਿਆ? ਅਗਰ ਪਾਣੀ ਨਹੀਂ ਆ ਰਿਹਾ ਤਾਂ ਇੱਕ ਪਾਸੇ ਧਰਨਾ ਲਗਾਇਆ ਜਾ ਰਿਹਾ, ਉੱਤੋਂ ਸਰਕਾਰੀ ਮੁਲਾਜ਼ਮ ਨੂੰ ਕੁੱਟਿਆ ਜਾ ਰਿਹਾ, ਇਹ ਆਖਿਰ ਮਾਮਲਾ ਹੈ ਕੀ ਹੈ? Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.